ਕੀ ਨਾਮ ਹੈ ਭਾਈ ਸਾਹਿਬ?
ਮੇਰਾ ਨਾਮ ਆਸ਼ੂ ਰਾਣਾ ਜੀ।
ਕੀ ਗੱਲ ਹੋਈ ਅੱਜ ਤੁਸੀਂ ਇੱਥੇ ਪਹੁੰਚੇ ਵੱਡੀ ਗਿਣਤੀ 'ਚ?
ਇਹ ਗੱਲ ਪਰਸੋਂ ਰਾਤ ਦੀ ਹੈ ਜੀ, ਤੇ ਸਾਡੇ ਭਾਈਚਾਰੇ ਦੇ ਜਿਹੜੇ ਰਾਜਪੂਤ ਭਾਈਚਾਰਾ ਸਾਡਾ, ਤੇ ਸਾਡੇ ਭਾਈਚਾਰੇ ਦੇ ਮੁੰਡਿਆਂ ਤੇ ਹਮਲਾ ਕੀਤਾ ਨਿਹੰਗ ਸਿੰਘਾਂ ਨੇ, ਜੋ ਨਿਹੰਗ ਸਿੰਘ ਵੀ ਨਹੀਂ ਸੀ ਸਾਡੇ। ਅਸੀਂ ਪਤਾ ਕਰਿਆ ਜੀ ਜਥੇਬੰਦੀਆਂ ਤੋਂ, ਉਹ ਨਿਹੰਗਾਂ ਦੇ ਬਾਣੇ ਵਿੱਚ ਚੋਰ ਉਚੱਕੇ ਸੀ। ਤੇ ਸਾਨੂੰ ਇੱਥੇ ਵੀ ਪਤਾ ਲੱਗਿਆ ਏ, ਜਿਹੜੀ ਆਪਣੀ ਮੰਡੀ ਹੈ, ਅਨਾਜ ਮੰਡੀ ਨਵੀਂ ਬਣੀ ਹੈ ਜੋ, ਉਸ ਦੇ ਗੇਟ ਉੱਤੇ ਜਿੰਦਾ ਲੱਗਿਆ ਹੋਇਆ ਸੀ ਤੇ ਸਿਕਿਉਰਿਟੀ ਗਾਰਡ ਬੈਠਾ ਸੀ। ਉਹ ਨਿਹੰਗਾਂ ਨੇ ਆ ਕੇ ਸਭ ਤੋਂ ਪਹਿਲਾਂ ਉੱਥੇ ਜਿੰਦਾ ਤੋੜਿਆ ਤੇ ਸਿਕਿਉਰਿਟੀ ਗਾਰਡ ਦੇ ਰੋਕਣ ਤੇ ਨਹੀਂ ਰੁਕੇ ਉਹ, ਤੇ ਸਿਕਿਉਰਿਟੀ ਨਾਲ ਵੀ ਉਹਨਾਂ ਨੇ ਕੁੱਟਮਾਰ ਕਰੀ ਤੇ ਉਹਦੇ ਥੱਪੜ ਥੁੱਪੜ ਮਾਰੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਆ ਕੇ ਉੱਥੇ ਮੰਡੀ ਤੇ ਕਬਜ਼ਾ ਕਰ ਲਿੱਤਾ। ਕਈ ਦਿਨਾਂ ਤੋਂ ਉਹ ਉੱਥੇ ਬੈਠੇ ਹੈ। ਪਿਛਲੇ 3-4 ਦਿਨਾਂ ਤੋਂ ਜਿਹੜੇ ਸਾਡੇ ਰਾਜਪੂਤਾਂ ਦੇ ਨਾਲ ਬਾੜਾ ਏ, ਉੱਥੇ ਉਹਨਾਂ ਨੇ ਡੰਗਰ ਰੱਖੇ ਹੋਏ ਹੈ ਤੇ ਉਹ ਰਾਤ ਨੂੰ 2 ਵਜੇ ਆ ਕੇ ਚੋਰੀ ਤੋਂ ਉਹਨਾਂ ਦੀ ਡੰਗਰਾਂ ਦੇ ਧਾਰਾਂ ਕੱਢ ਲੈ ਜਾਂਦੇ ਆ, ਦੁੱਧ ਚੋ ਕੇ ਲੈ ਜਾਂਦੇ ਆ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਤੇ ਪਰਸੋਂ ਰਾਤ ਨੂੰ ਸਾਡੇ ਜਿਹੜੇ ਬੱਚੇ ਗਏ ਹੋਏ ਸੀ, ਉੱਥੇ ਖੜੇ ਤੇ ਆਪਣੇ ਬਾੜੇ ਦੇ ਵਿੱਚ, ਇਹਨਾਂ ਤੇ ਜਿੱਕਣਾ ਇਹਨੇ ਮੇਰੇ ਵੀਰ ਨੇ ਛੋਟੇ ਨੇ ਦੱਸਿਆ, ਇਹਨਾਂ ਤੇ ਹਮਲਾ ਕੀਤਾ।
ਕਿੰਨੇ ਜਣੇ ਸੀਗੇ?
ਇਹ ਚਾਰ ਬੰਦੇ ਸੀਗੇ ਨਿਹੰਗਾਂ ਦੇ। ਤੇ ਜਦੋਂ ਇਹਨਾਂ ਨੇ ਪੁਲਿਸ ਨੂੰ ਆ ਕੇ ਉਰੇ ਥਾਣੇ ਵਿੱਚ ਦੱਸਿਆ ਤੇ ਪੁਲਿਸ ਉੱਥੇ ਅੱਧੇ ਪੌਣੇ ਘੰਟੇ ਬਾਅਦ ਪਹੁੰਚੀ ਹੈ ਜੀ। ਤੇ ਇੱਥੇ ਉਹਨਾਂ ਦੇ ਬਣਦੀ ਕਾਰਵਾਈ, ਜਿਹੜੀ ਬਣਦੀ ਕਾਰਵਾਈ ਕਰਨੀ ਸੀ, ਉਹ ਇਹਨਾਂ ਨੇ ਨਹੀਂ ਕੀਤੀ, ਕਿਉਂਕਿ ਜਿਹੜੇ ਨਿਹੰਗ ਸੀ ਉੱਥੇ, ਨਾ ਤਾਂ ਉਹਨਾਂ ਕੋਲ ਕੋਈ ਆਧਾਰ ਕਾਰਡ ਸੀ, ਜਾਂ ਇਹਨਾਂ ਨੇ ਪੁਲਿਸ ਨੇ ਐਡਰੈਸ ਪੁੱਛਿਆ, ਨਾ ਐਡਰੈਸ ਦੱਸਿਆ ਉਹਨਾਂ ਨੇ, ਨਾ ਉਹਨਾਂ ਕੋਲ ਜਿਹੜਾ ਅਸਲਾ ਰੱਖੀ ਬੈਠੇ ਆ, ਉਹਨਾਂ ਦਾ ਵੀ ਕੋਈ ਉਹਨਾਂ ਦਾ ਕੋਈ ਪ੍ਰੂਫ ਨਹੀਂ ਹੈ। ਤੇ ਸਾਡੀ ਸਰਕਾਰ ਨੂੰ ਆਹੀ ਬੇਨਤੀ ਹੈ ਵੀ ਉਰੇ ਪੰਜਾਬ ਦਾ ਕਿਤੇ ਕਿਤੇ ਵੀ ਆਪਣੀ ਜਗ੍ਹਾ ਦਾ ਉਰੇ ਮਾਹੌਲ ਨਾ ਖਰਾਬ ਹੋਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ। ਬਸ ਸਾਡੀ ਆਹੀ ਬੇਨਤੀ ਹੈ ਜੀ, ਸਾਨੂੰ ਇਨਸਾਫ ਦਿੱਤਾ ਜਾਵੇ ਮੁੰਡਿਆਂ ਨੂੰ ਵੀ।
ਕਿੰਨੇ ਬੰਦੇ ਸੱਟੇ ਵੱਜੀਆਂ ਜੀ?
ਸਾਡੇ ਦੋ ਮੁੰਡਿਆਂ ਦੇ ਸੱਟਾਂ ਵੱਜੀਆਂ ਜੀ।
ਕਿਆ ਕਿਆ ਨਾਮ ਉਹਨਾਂ ਦਾ?
ਇੱਕ ਦਾ ਆਪਣਾ ਨਿਹਾਲ ਹੈ ਜੀ, ਇੱਕ ਦਾ ਨਾਮ ਨੀਰਜ ਹੈ ਜੀ।